ਉਹ ਚੱਲ ਰਹੀ ਹੈ, ਕਿਵੇਂ ਦੇਖਦੇ?
ਪ੍ਰਧਾਨ ਹੈਗੇ ਆ ਜੀ ਉਹ। ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਿਹਾ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਨੂੰ ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ? ਜਿਹਨੇ ਇਹ ਕਹਿ ਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱਟਦਾ, ਕੱਪੜੇ ਕਿੱਥੇ ਸਿੱਟਦਾ, ਜਿਹਨੂੰ ਇਹ ਵਾਈਫ ਉਹ ਕਹਿ ਰਹੇ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ, ਸੀਐਮ ਸਾਹਿਬ ਤੁਹਾਨੂੰ ਅਕਲ ਨਹੀਂ। ਜਿਹਦੀ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ, ਤੇ ਫਿਰ ਗੱਲ ਹੁਣ ਕਹਿ ਗਈ ਰਹਿ ਗਈ ਕੋਈ ਕਹਿਣ ਵਾਲੀ? ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ, ਧਰਮ ਪਤਨੀ ਤਾਂ ਸੱਚ ਬੋਲੂਗੀ ਨਾ। ਤੇ ਉਹ ਗੱਲ ਖਾਧੀ ਪੀਤੀ ਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਗੱਲ।
ਸੁਨੀਲ ਜਾਖੜ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਚਰਚਾ ਵਾ ਚੱਲ ਰਹੀ ਹੈ, ਕਿਵੇਂ ਦੇਖਦੇ?
ਪ੍ਰਧਾਨ ਹੈਗੇ ਆ ਜੀ ਉਹ।
ਕਾਂਗਰਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ।
ਚਲੋ ਆਪਾਂ ਕੀ ਲੈਣਾ, ਕਾਂਗਰਸ ਤਾਂ ਇਹੀ ਕੰਮ ਚੱਲਣਾ ਏ।
ਬਘੇਲ ਬਘੇਲ ਦੇ ਵਿੱਚ ਜਿਹੜੇ ਭੂਪੇਸ਼ ਬਘੇਲ ਦੀ ਉਹਨਾਂ ਦੇ ਈਡੀ ਦੀ ਰੇਡ ਵੀ।
ਤੁਸੀਂ ਤੁਸੀਂ ਬੀਜੇਪੀ ਦੀ ਤਿਆਰੀ ਕਰੋ, ਬੀਜੇਪੀ ਸਤਾਈ ਚ ਆ ਰਹੀ ਆ। ਇੱਕ ਗੱਲ ਸੁਣ ਲਓ, ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ ਸਤਾਈ ਚ ਸਾਰਾ ਕੁਝ, ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ, ਕਿਸਾਨਾਂ ਨੂੰ ਹੋਰ ਸਭ ਕੁਝ ਵੀ ਕਰਾਂਗੇ। ਜੇ ਇੱਕ ਲੱਖ ਕਰੋੜ ਰੁਪਈਆ ਬਿਹਾਰ 'ਚ ਮਿਲ ਸਕਦਾ, ਕਰਨਾਟਕਾ 'ਚ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ, ਤੇ ਸਾਡੀ ਕਿਉਂ ਨਹੀਂ ਮਿਲ ਸਕਦਾ? ਇਸ ਕਰਕੇ ਬੀਜੇਪੀ ਕੋਈ ਵੀ ਬੀਜੇਪੀ ਕਸਰ ਨਹੀਂ ਰਹੂਗੀ, ਕਮੀ ਨਹੀਂ ਰਹੂਗੀ। ਸਤਾਈ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ, ਤੇ ਸਾਡਾ ਸੂਬਾ ਵੀ ਯੂਪੀ ਵਾਂਗੂ, ਰਾਜਸਥਾਨ ਵਾਂਗੂ, ਹਰਿਆਣੇ ਵਾਂਗੂ, ਉੜੀਸਾ ਵਾਂਗੂ, ਮੱਧਿਆ ਪ੍ਰਦੇਸ਼ ਵਾਂਗੂ, ਮਹਾਰਾਸ਼ਟਰ ਵਾਂਗੂ ਸਾਡਾ ਸੂਬਾ ਵੀ ਉਹ ਦਿਨ ਦੁਬਾਰਾ ਆਉਣਗੇ ਵੀ ਰੰਗਲਾ ਪੰਜਾਬ ਬਣੇਗਾ। ਅੰਦਾਜ਼ਾ ਲਾਓ ਤੁਸੀਂ, ਇੱਕ ਮਹਾਰਾਸ਼ਟਰ ਆਏ, ਮਹਾਰਾਸ਼ਟਰ ਕੱਲਾ ਮੁੰਬਈ ਸ਼ਹਿਰ ਆ ਜਿਹੜਾ, ਕੱਲਾ ਮੁੰਬਈ ਸ਼ਹਿਰ ਚੌਂਹਠ ਹਜ਼ਾਰ ਕਰੋੜ ਰੁਪਈਆ ਕੱਲੇ ਸ਼ਹਿਰ ਦਾ ਬਜਟ ਆ। ਇੱਥੇ ਚਾਰ ਹਜ਼ਾਰ ਕਰੋੜ ਰੁਪਈਆ, ਚਾਰ ਹਜ਼ਾਰ ਕਰੋੜ, ਚਾਰ ਹਜ਼ਾਰ ਕਰੋੜ ਸਾਰੇ ਪੰਜਾਬ ਸਰਕਾਰ ਦਾ ਬਜਟ ਆ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਚਾਰ ਹਜ਼ਾਰ ਕਰੋੜ ਚੋਂ ਸਾਰੇ ਮਹਿਕਮਿਆਂ ਨੂੰ ਜੇ ਵੰਡ ਲਈਏ ਨਾ ਤੇ ਦੋ ਦੋ ਸੌ ਸੌ ਕਰੋੜ ਰੁਪਈਆ ਆਉਂਦਾ। ਤੇ ਅੰਦਾਜ਼ਾ ਲਾ ਲਓ ਉਹਦੇ ਨਾਲ ਕਿਹੜਾ ਸਕੂਲ ਬਣ ਜੂ, ਕਿਹੜੀ ਲੈਬ ਬਣ ਜੂ, ਕਿਹੜਾ ਪੁਲ ਬਣ ਜੂ, ਕਿਹੜਾ ਕੁਛ ਹੋ ਜੂ। ਇਸ ਕਰਕੇ ਇਹ ਤਾਂ ਕੰਮ ਛੁੱਟੀ ਹੋ ਗਈ ਆ। ਤੇ ਬਾਕੀ ਗੱਲ ਤੁਹਾਨੂੰ ਮੈਂ ਧਰਮ ਪਤਨੀ ਗੁਰਪ੍ਰੀਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਤੁਸੀਂ ਸਮਝ ਲਓ। ਹੁਣ ਜੇ ਇਦੋਂ ਬਾਅਦ ਵੀ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ।
ਸਰ, ਕੇਂਦਰ ਸਰਕਾਰ ਤੋਂ ਸੰਸਦ ਕਾਫੀ ਦੇਰ ਤੋਂ ਅਪੀਲ ਕਰਦੀ ਵੀ ਐਸਜੀਪੀਸੀ ਇਲੈਕਸ਼ਨ ਕਰਵਾਇਆ ਜਾਏ, ਕਾਫੀ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਉਹ ਐਸਜੀਪੀਸੀ ਤਾਂ ਅਲੱਗ ਇੱਕ ਇੱਕ ਬੋਰਡ ਆ, ਉਹਦੇ ਚੇਅਰਮੈਨ ਨੇ, ਉਹਨਾਂ ਨੇ ਫੈਸਲਾ ਕਰਨਾ ਹੈ।
ਬਿੱਟੂ ਜੀ, ਲਾਸਟ ਸਵਾਲ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਹੁਣਾ ਕਿੰਨਾ ਕੁ ਜਾਇਜ਼ ਹੈ, ਕਿਉਂਕਿ ਕੌਮ ਦੇ ਜਥੇਦਾਰ ਨੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ, ਆਪਣੀ ਡਿਊਟੀ ਤੋਂ ਸੇਵਾ ਮੁਕਤ ਕਰ ਦੇਣਾ?
ਦੇਖੋ ਜੀ, ਮੈਂ ਇਸ 'ਚ ਕੁਝ ਨਹੀਂ ਕਹਿ ਸਕਦਾ। ਇਹ ਜਿਹੜੇ ਲਾਉਂਦੇ ਆ ਉਹੀ ਲਾਹੁੰਦੇ ਆ, ਉਹੀ ਲਾਹ ਕੇ ਫਿਰ ਲਾਉਂਦੇ ਆ। ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ, ਮੈਨੂੰ ਐਡਾ ਡੂੰਘਿਆਈ 'ਚ ਇਸ ਗੱਲ ਦਾ ਪਤਾ ਨਹੀਂਗਾ, ਪਰ ਲਾਉਣ ਵਾਲੇ ਵੀ ਉਹੀ ਨੇ, ਲਾਹੁਣ ਵਾਲੇ ਵੀ ਉਹੀ। ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਹੇ ਆ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਨੂੰ ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ? ਜਿਹਨੇ ਇਹ ਕਹਿ ਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱਟਦਾ, ਕੱਪੜੇ ਕਿੱਥੇ ਸਿੱਟਦਾ, ਜਿਹਨੂੰ ਇਹ ਵਾਈਫ ਉਹ ਕਹਿ ਰਹੇ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ, ਸੀਐਮ ਸਾਹਿਬ ਤੁਹਾਨੂੰ ਅਕਲ ਨਹੀਂ। ਜਿਹਦੀ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ, ਤੇ ਫਿਰ ਗੱਲ ਹੁਣ ਕਹਿ ਗਈ ਰਹਿ ਗਈ ਕੋਈ ਕਹਿਣ ਵਾਲੀ? ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ, ਧਰਮ ਪਤਨੀ ਤਾਂ ਸੱਚ ਬੋਲੂਗੀ ਨਾ। ਤੇ ਉਹ ਗੱਲ ਖਾਧੀ ਪੀਤੀ ਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਗੱਲ।
ਸੁਨੀਲ ਜਾਖੜ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਚਰਚਾ ਵਾ ਚੱਲ ਰਹੀ ਹੈ, ਕਿਵੇਂ ਦੇਖਦੇ?
ਪ੍ਰਧਾਨ ਹੈਗੇ ਆ ਜੀ ਉਹ।
ਕਾਂਗਰਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ।
ਚਲੋ ਆਪਾਂ ਕੀ ਲੈਣਾ, ਕਾਂਗਰਸ ਦਾ ਇਹੀ ਕੰਮ ਚੱਲਣਾ ਏ।
ਬਘੇਲ ਬਘੇਲ ਦੇ ਵਿੱਚ ਜਿਹੜੇ ਭੂਪੇਸ਼ ਬਘੇਲ ਦੀ ਉਹਨਾਂ ਦੇ ਈਡੀ ਦੀ ਰੇਡ ਵੀ।
ਤੁਸੀਂ ਤੁਸੀਂ ਬੀਜੇਪੀ ਦੀ ਤਿਆਰੀ ਕਰੋ, ਬੀਜੇਪੀ ਸਤਾਈ ਚ ਆ ਰਹੀ ਆ। ਇੱਕ ਗੱਲ ਸੁਣ ਲਓ, ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ ਸਤਾਈ ਚ ਸਾਰਾ ਕੁਝ, ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ, ਕਿਸਾਨਾਂ ਨੂੰ ਹੋਰ ਸਭ ਕੁਝ ਵੀ ਕਰਾਂਗੇ। ਜੇ ਇੱਕ ਲੱਖ ਕਰੋੜ ਰੁਪਈਆ ਬਿਹਾਰ 'ਚ ਮਿਲ ਸਕਦਾ, ਕਰਨਾਟਕਾ 'ਚ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ, ਤੇ ਸਾਡੀ ਕਿਉਂ ਨਹੀਂ ਮਿਲ ਸਕਦਾ? ਇਸ ਕਰਕੇ ਬੀਜੇਪੀ, ਕੋਈ ਵੀ ਬੀਜੇਪੀ ਕਸਰ ਨਹੀਂ ਰਹੂਗੀ, ਕਮੀ ਨਹੀਂ ਰਹੂਗੀ। ਸਤਾਈ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ, ਤੇ ਸਾਡਾ ਸੂਬਾ ਵੀ ਯੂਪੀ ਵਾਂਗੂ, ਰਾਜਸਥਾਨ ਵਾਂਗੂ, ਹਰਿਆਣੇ ਵਾਂਗੂ, ਉੜੀਸਾ ਵਾਂਗੂ, ਮੱਧਿਆ ਪ੍ਰਦੇਸ਼ ਵਾਂਗੂ, ਮਹਾਰਾਸ਼ਟਰ ਵਾਂਗੂ ਸਾਡਾ ਸੂਬਾ ਵੀ ਉਹ ਦਿਨ ਦੁਬਾਰਾ ਆਉਣਗੇ ਵੀ ਰੰਗਲਾ ਪੰਜਾਬ ਬਣੇਗਾ। ਅੰਦਾਜ਼ਾ ਲਾਓ ਤੁਸੀਂ, ਇੱਕ ਮਹਾਰਾਸ਼ਟਰ ਆਏ, ਮਹਾਰਾਸ਼ਟਰ ਕੱਲਾ ਮੁੰਬਈ ਸ਼ਹਿਰ ਆ ਜਿਹੜਾ, ਕੱਲਾ ਮੁੰਬਈ ਸ਼ਹਿਰ ਚੌਂਹਠ ਹਜ਼ਾਰ ਕਰੋੜ ਰੁਪਈਆ ਕੱਲੇ ਸ਼ਹਿਰ ਦਾ ਬਜਟ ਆ। ਇੱਥੇ ਚਾਰ ਹਜ਼ਾਰ ਕਰੋੜ ਰੁਪਈਆ, ਚਾਰ ਹਜ਼ਾਰ ਕਰੋੜ, ਚਾਰ ਹਜ਼ਾਰ ਕਰੋੜ ਸਾਰੇ ਪੰਜਾਬ ਸਰਕਾਰ ਦਾ ਬਜਟ ਆ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਚਾਰ ਹਜ਼ਾਰ ਕਰੋੜ ਚੋਂ ਸਾਰੇ ਮਹਿਕਮਿਆਂ ਨੂੰ ਜੇ ਵੰਡ ਲਈਏ ਨਾ, ਤੇ ਦੋ ਦੋ ਸੌ ਸੌ ਕਰੋੜ ਰੁਪਈਆ ਆਉਂਦਾ। ਤੇ ਅੰਦਾਜ਼ਾ ਲਾ ਲਓ ਉਹਦੇ ਨਾਲ ਕਿਹੜਾ ਸਕੂਲ ਬਣ ਜੂ, ਕਿਹੜੀ ਲੈਬ ਬਣ ਜੂ, ਕਿਹੜਾ ਪੁਲ ਬਣ ਜੂ, ਕਿਹੜਾ ਕੁਛ ਹੋ ਜੂ। ਇਸ ਕਰਕੇ ਇਹ ਤਾਂ ਕੰਮ ਛੁੱਟੀ ਹੋ ਗਈ ਆ। ਤੇ ਬਾਕੀ ਗੱਲ ਤੁਹਾਨੂੰ ਮੈਂ ਧਰਮ ਪਤਨੀ ਗੁਰਪ੍ਰੀਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਤੁਸੀਂ ਸਮਝ ਲਓ। ਹੁਣ ਜੇ ਇਦੋਂ ਬਾਅਦ ਵੀ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ।
ਸਰ, ਕੇਂਦਰ ਸਰਕਾਰ ਤੋਂ ਸੰਗਤਾਂ ਕਾਫੀ ਦੇਰ ਤੋਂ ਅਪੀਲ ਕਰਦੀ ਵੀ ਐਸਜੀਪੀਸੀ ਇਲੈਕਸ਼ਨ ਕਰਵਾਇਆ ਜਾਏ, ਕਾਫੀ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਉਹ ਐਸਜੀਪੀਸੀ ਤਾਂ ਅਲੱਗ ਇੱਕ ਇੱਕ ਬੋਰਡ ਆ, ਉਹਦੇ ਚੇਅਰਮੈਨ ਨੇ, ਉਹਨਾਂ ਨੇ ਫੈਸਲਾ ਕਰਨਾ ਹੈ।
ਬਿੱਟੂ ਜੀ, ਲਾਸਟ ਸਵਾਲ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਹੁਣਾ ਕਿੰਨਾ ਕੁ ਜਾਇਜ਼ ਹੈ, ਕਿਉਂਕਿ ਕੌਮ ਦੇ ਜਥੇਦਾਰ ਨੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ, ਆਪਣੀ ਡਿਊਟੀ ਤੋਂ ਸੇਵਾ ਮੁਕਤ ਕਰ ਦੇਣਾ?
ਦੇਖੋ ਜੀ, ਮੈਂ ਇਸ 'ਚ ਕੁਝ ਨਹੀਂ ਕਹਿ ਸਕਦਾ। ਇਹ ਜਿਹੜੇ ਲਾਉਂਦੇ ਆ ਉਹੀ ਲਾਹੁੰਦੇ ਆ, ਉਹੀ ਲਾਹ ਕੇ ਫਿਰ ਲਾਉਂਦੇ ਆ। ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ। ਮੈਨੂੰ ਐਡਾ ਡੂੰਘਿਆਈ 'ਚ ਇਸ ਗੱਲ ਦਾ ਪਤਾ ਨਹੀਂਗਾ, ਪਰ ਲਾਉਣ ਵਾਲੇ ਵੀ ਉਹੀ ਨੇ, ਲਾਹੁਣ ਵਾਲੇ ਵੀ ਉਹੀ। ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਹੇ ਆ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਨੂੰ ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ?